ਵੈਸੇ ਤਾਂ ਇਸ ਵਾਰ ਕਣਕ ਦੀਆਂ ਸਾਰੀਆਂ ਹੀ ਵੈਰਾਈਟੀਆਂ ਦਾ ਚੰਗਾ ਝਾੜ ਆਉਣ ਦੀ ਫੁੱਲ ਉਮੀਦ ਆ, ਪਰੰਤੂ ਇਸ ਵਾਰ ਨਾ ਜਿਹੜੀਆਂ ਆਹ ਨਵੀਆਂ ਕਿਸਮਾਂ ਸੀ, ਜਿਵੇਂ ਕਿ PBW 826 ਸੀ, DBW 327 ਆ, 32 ਆ, 70 ਆ, 71, 72, ਇਹਨਾਂ ਸਾਰੀਆਂ ਕਿਸਮਾਂ ਦਾ ਬੜਾ ਰੌਲਾ ਪਿਆ ਤੇ ਸਭ ਤੋਂ ਵਧੀਆ ਕਿਸਮ ਦੱਸੀ ਗਈ ਸੀ ਕਿ ਜਿਹੜੀ PBW 826 ਆ, ਬਹੁਤ ਹੀ ਜ਼ਿਆਦਾ ਵਧੀਆ ਵੈਰਾਈਟੀ ਆ। ਪਰੰਤੂ ਦੋਸਤੋ, ਜਿਹੜਾ ਮੈਨੂੰ ਲੱਗਦਾ ਕਿ ਇਸ ਟਾਈਮ ਜਿਹੜੀ ਕਣਕ ਦੀ ਦਿੱਖ ਆ ਕਿ ਇਹਨਾਂ ਸਾਰੀਆਂ ਨਵੀਆਂ ਵੈਰਾਈਟੀਆਂ ਦੇ ਵਿੱਚੋਂ ਜਿਹੜੀ DBW 371 variety ਆ, ਇਹ ਸਾਰਿਆਂ ਨਾਲੋਂ ਟੌਪ ਕਰ ਸਕਦੀ ਆ, ਕਿਉਂਕਿ ਦੋਸਤੋ ਦਿੱਖ ਦੇ ਵਿੱਚ ਇਸ ਦੀ ਹਾਈਟ ਵੀ ਬਹੁਤ ਆ, ਹਾਈਟ ਦੇ ਨਾਲ ਨਾਲ ਜੰਮ ਵੀ ਬਹੁਤ ਆ ਤੇ ਜੰਮ ਦੇ ਨਾਲ ਨਾਲ ਬੱਲੀ ਦਾ ਸਾਈਜ਼ ਵੀ ਬਹੁਤ ਵੱਡਾ ਹੈ। ਵੈਸੇ ਬੱਲੀ ਦੇਖ ਕੇ, ਸਿੱਟਾ ਦੇਖ ਕੇ ਝਾੜ ਦਾ ਅੰਦਾਜ਼ਾ ਤਾਂ ਨਹੀਂ ਲਾਇਆ ਜਾ ਸਕਦਾ, ਪਰੰਤੂ ਜਿਹੜੀ ਇਹ ਕਿਸਮ ਦੀ ਦਿੱਖ ਆ ਬਹੁਤ ਹੀ ਜ਼ਿਆਦਾ ਜ਼ਬਰਦਸਤ ਆ, ਦੇਖ ਕੇ ਰੂਹ ਖੁਸ਼ ਹੋ ਜਾਂਦੀ ਹੈ, ਬਹੁਤ ਹੀ ਜ਼ਿਆਦਾ ਤਗੜੀ ਕਣਕ ਲੱਗਦੀ ਆ ਤੇ ਇੰਜ ਲੱਗਦਾ ਕਿ ਨਵੀਆਂ ਵੈਰਾਈਟੀਆਂ ਦੇ ਵਿੱਚੋਂ ਇਹ ਵੈਰਾਈਟੀ ਸਭ ਨਾਲੋਂ ਜ਼ਿਆਦਾ ਝਾੜ ਦੇਵੇਗੀ, ਤੂੜੀ ਦੇ ਵਿੱਚ ਵੀ ਤੇ ਵੈਸੇ ਵੀ ਬਹੁਤ ਹੀ ਜ਼ਿਆਦਾ ਵਧੀਆ ਲੱਗ ਰਹੀ ਆ। ਹੁਣ ਅੱਗੇ ਗੱਲ ਕਰਦੇ ਹਾਂ ਆਪਾਂ DBW 222 ਬਾਰੇ। ਹਾਂ ਦੋਸਤੋ, ਦਿੱਖ ਤਾਂ ਇਸ ਦੀ ਵੀ ਬਾ ਕਮਾਲ ਲੱਗ ਰਹੀ ਆ ਤੇ ਇਸ ਵਾਰ ਸਭ ਤੋਂ ਵੱਧ ਜੇਕਰ ਆਪਣੇ ਕਿਸਾਨ ਵੀਰਾਂ ਨੇ ਭਰੋਸਾ ਕੀਤਾ ਤਾਂ ਉਹ ਇਹੀ ਆ DBW 222। ਦੇਖਣ ਦੇ ਵਿੱਚ ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਆ, ਬੱਲੀ ਦਾ ਸਾਈਜ਼ ਇਹਦਾ ਵੀ ਇਸ ਵਾਰ ਚੰਗਾ ਗਾ ਤੇ ਸਭ ਤੋਂ ਵੱਡੀ ਗੱਲ ਕਿਉਂ ਭਰੋਸਾ ਕੀਤਾ ਆਪਣੇ ਕਿਸਾਨ ਵੀਰਾਂ ਨੇ ਕਿ ਇਹ ਡਿੱਗਦੀ ਬਹੁਤ ਜ਼ਿਆਦਾ ਘੱਟ ਆ। ਇਸ ਦਾ ਬੀਜ ਵੀ ਚੰਗਾ ਪਾਇਆ, 40 40 45 45 50 50 ਕਿਲੋ ਪ੍ਰਤੀ ਏਕੜ ਵੀ ਬੀਜ ਪਾ ਕੇ ਆਪਣੇ ਕਿਸਾਨ ਵੀਰਾਂ ਨੇ ਬੀਜੀ ਆ। ਜਿੱਥੇ HD 3086 ਲੱਗਦੀ ਸੀ, ਉੱਥੇ ਤਾਂ ਇਹ ਬਹੁਤ ਹੀ ਜ਼ਿਆਦਾ ਪਸੰਦ ਕੀਤੀ ਗਈ ਆ ਆਪਣੇ ਕਿਸਾਨ ਵੀਰਾਂ ਵੱਲੋਂ ਤੇ ਲੱਗਦਾ ਇਸ ਵਾਰ ਇਹ ਵੀ ਕਣਕ ਬਹੁਤ ਵਧੀਆ ਝਾੜ ਦੇ ਕੇ ਜਾਵੇਗੀ। ਜਿਹੜੀ ਕਣਕ ਤੁਸੀਂ ਹੁਣ ਦੇਖ ਰਹੇ ਹੋ, ਇਹ ਆ DBW 303। ਹਾਂ ਦੋਸਤੋ, ਪਿਛਲੇ ਸਾਲ ਤਾਂ ਬੜਾ ਰੌਲਾ ਪਿਆ ਸੀ ਕਿ ਇਸ ਦਾ ਵੈਰਾਈਟੀ ਦਾ ਝਾੜ ਬਹੁਤ ਜ਼ਿਆਦਾ ਆ, ਪਰੰਤੂ ਇਸ ਵਾਰ ਇਹ ਵੈਰਾਈਟੀ ਵੀ ਬਾ ਕਮਾਲ ਕਰ ਰਹੀ ਆ। ਦੇਖਣ ਦੇ ਵਿੱਚ ਇਹ ਵੀ ਬਹੁਤ ਜ਼ਿਆਦਾ ਵਧੀਆ ਲੱਗ ਰਹੀ ਆ, ਬੱਲੀ ਦਾ ਸਾਈਜ਼ ਇਹਦਾ ਵੀ ਚੰਗਾ ਗਾ। ਕੁੱਲ ਮਿਲਾ ਕੇ ਦੋਸਤੋ, ਇਸ ਵਾਰ ਇਸ ਵੈਰਾਈਟੀ ਦਾ ਵੀ ਚੰਗਾ ਝਾੜ ਆਉਣ ਦੀ ਫੁੱਲ ਉਮੀਦ ਆ। ਵੈਸੇ ਤਾਂ ਇਸ ਵੈਰਾਈਟੀ ਦਾ ਪੋਟੈਂਸ਼ੀਅਲ ਯੀਲਡ ਤੇ ਐਵਰੇਜ ਝਾੜ ਬਹੁਤ ਜ਼ਿਆਦਾ ਹੈ। ਦੇਖਦੇ ਹਾਂ ਕਿ ਇਸ ਵਾਰ ਇਹ ਵੈਰਾਈਟੀ ਆਪਣੇ ਐਵਰੇਜ ਝਾੜ ਦੇ ਆਸ-ਪਾਸ ਆਉਂਦੀ ਹੈ ਕਿ ਨਹੀਂ। ਵੈਸੇ ਵੈਰਾਈਟੀ ਚੰਗੀ ਲੱਗ ਰਹੀ ਆ। ਹੁਣ ਅੱਗੇ ਗੱਲ ਕਰਦੇ ਹਾਂ ਆਪਾਂ ਉਹ ਸ਼ਾਨਦਾਰ ਵੈਰਾਈਟੀ ਬਾਰੇ ਜਿਹਦੇ ਬਾਰੇ ਤੁਹਾਨੂੰ ਬਹੁਤ ਬੇਸਬਰੀ ਤੋਂ ਇੰਤਜ਼ਾਰ ਸੀ, DBW 187 ਬਾਰੇ। ਹਾਂ ਦੋਸਤੋ, ਇਸ ਵਾਰ ਜੇਕਰ ਇਸ ਦੇ ਬੱਲੀ ਦੇ ਸਾਈਜ਼ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਸਾਲਾਂ ਨਾਲੋਂ ਵੱਡਾ ਗਾ। ਦੇਖਣ ਦੇ ਵਿੱਚ ਇਹ ਵੀ ਬਹੁਤ ਜ਼ਿਆਦਾ ਸੋਹਣੀ ਆ, ਕੱਦ ਵੀ ਬਹੁਤ ਜ਼ਿਆਦਾ ਆ, ਤੂੜੀ ਵੀ ਇਸ ਦੀ ਬਹੁਤ ਜ਼ਿਆਦਾ ਬਣਦੀ ਆ ਤੇ ਇਸ ਵਾਰ ਐਂ ਲੱਗਦਾ ਕਿ ਇਸ ਵਾਰ ਇਹ ਵੱਖਰਾ ਰਿਕਾਰਡ ਬਣਾ ਕੇ ਜਾਊਗੀ, ਕਿਉਂਕਿ ਖੜੀ ਆ। ਦੋਸਤੋ, ਮੇਨ ਵਿਸ਼ੇਸ਼ਤਾ ਇਹਦੀ ਕੀ ਹੈ ਕਿ ਇਸ ਵਾਰ ਇਹ ਖੜੀ ਆ, ਨਹੀਂ ਤਾਂ ਆਏ ਸਾਲ ਡਿੱਗੀ ਵੜਦੇ ਸੀਗੇ ਤੇ ਐਂ ਲੱਗਦਾ ਕਿ ਜੇਕਰ ਖੜੀ ਆ ਤਾਂ ਇਹ ਝਾੜ ਦੇ ਵਿੱਚ ਵੀ ਬੱਲੇ ਬੱਲੇ ਕਰਾ ਕੇ ਜਾਊਗੀ, ਕਿਉਂਕਿ ਪਿਛਲੇ ਸਾਲਾਂ ਦੇ ਵਿੱਚ ਦੇਖਿਆ ਗਿਆ ਹੈ ਕਿ ਸਾਰੀਆਂ ਵੈਰਾਈਟੀ ਨਾਲੋਂ ਜ਼ਿਆਦਾ ਝਾੜ ਇਸ ਵੈਰਾਈਟੀ ਦਾ ਹੀ ਆਉਂਦਾ ਸੀ। ਅੱਗੇ ਗੱਲ ਕਰਦੇ ਹਾਂ ਆਪਾਂ PBW 826 ਬਾਰੇ।
ਯੂਨੀਵਰਸਿਟੀ ਨੇ ਤਾਂ ਬਹੁਤ ਹੀ ਜ਼ਿਆਦਾ ਵੱਡੇ ਵੱਡੇ ਦਾਅਵੇ ਕੀਤੇ ਆ ਕਿ ਇਸ ਵੈਰਾਈਟੀ ਦਾ ਝਾੜ DBW 222, DBW 187 ਤੇ 766 ਵੈਰਾਈਟੀ ਨਾਲੋਂ ਜ਼ਿਆਦਾ ਆ, ਪਰੰਤੂ ਦੇਖਣ ਦੇ ਵਿੱਚ ਤਾਂ ਇਹ ਲੱਗਦਾ ਕਿ ਇਹਨਾਂ ਤਿੰਨਾਂ ਵੈਰਾਈਟੀਆਂ ਸਾਹਮਣੇ ਇਹ 826 ਬੌਣੀ ਨਜ਼ਰ ਆ ਰਹੀ ਆ, ਦਿੱਖ ਕੋਈ ਖਾਸ ਨਹੀਂ। ਚਲੋ ਦੇਖਦੇ ਹਾਂ ਦੋਸਤੋ, ਜਦੋਂ ਕੰਬਾਈਨ ਚੱਲੀ ਕਿ ਇਸ ਦਾ ਝਾੜ ਆ ਜਿਹੜਾ ਇਹਨਾਂ ਤਿੰਨਾਂ ਵੈਰਾਈਟੀਆਂ ਨਾਲੋਂ ਜ਼ਿਆਦਾ ਆਉਂਦਾ ਕਿ ਨਹੀਂ। ਤਾਂ ਹੁਣ ਦੋਸਤੋ, ਇਹ ਸਨ ਉਹ 4-5 ਵੈਰਾਈਟੀਆਂ ਜਿਨ੍ਹਾਂ ਦਾ ਝਾੜ ਇਸ ਵਾਰ ਪੂਰਾ ਫੁੱਲ ਰਹਿਣ ਦੀ ਉਮੀਦ ਆ, ਕਿ ਇਹ ਲੱਗਦਾ ਕਿ ਇਸ ਵਾਰ ਇਹੀ ਵੈਰਾਈਟੀਆਂ ਟੌਪ ਕਰਨਗੀਆਂ। ਧੰਨਵਾਦ ਦੋਸਤੋ।